ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਫਤੂਹੀ ਬਿਸ ਦੁਆਬਾ ਨਹਿਰ ਤੋਂ ਲਾਈਵ ਹੋ ਰਹੇ ਹਾਂ। ਇਹ 108 ਸੰਤ ਬਾਬਾ ਹਰੀ ਸਿੰਘ ਰੋਡ ਆ। ਇੱਥੇ ਅੱਜ 3 ਕੁ ਵਜੇ ਦੇ ਕਰੀਬ ਵਾਰਦਾਤ ਹੋਈ ਆ, ਜਿੱਥੇ ਇੱਕ ਬਜ਼ੁਰਗ ਸਾਧੂ ਰਾਮ ਚਾਂਦਲਾ ਹਾਰਡਵੇਅਰ ਦੀ ਦੁਕਾਨ ਕਰਦਾ ਜੀ, ਤੇ 3 ਕੁ ਵਜੇ ਦੇ ਕਰੀਬ ਇੱਥੇ ਇੱਕ ਵਾਰਦਾਤ ਹੋ ਗਈ ਆ ਕਿ ਉਹਦੇ ਅਣਪਛਾਤਿਆਂ ਨੇ ਕਹਿੰਦੇ ਸਰੀਆ ਮਾਰਿਆ, ਜੋ ਉਹਦੇ ਇੱਥੇ ਕਿਤੇ ਲੱਗ ਗਿਆ ਤਾਂ ਕਾਫੀ ਫੁੱਟ ਸਾਰਾ ਅੰਦਰ ਚਲਾ ਗਿਆ ਵਾ, ਕਿ ਹੁਣ ਉਹ ਗੰਭੀਰ ਹਾਲਤ ਵਿੱਚ ਉਹਨੂੰ ਹੁਸ਼ਿਆਰਪੁਰ ਕਿਸੇ ਨਿੱਜੀ ਹਸਪੀਟਲ ਲੈ ਕੇ ਗਏ ਆ। ਤਾਂ ਇਹ ਪੁਲਿਸ ਆ ਕੇ ਇੱਥੇ ਦੇਖ ਕੇ ਗਈ ਆ, ਆਲੇ ਦੁਆਲੇ ਦੀ ਕੈਮਰੇ ਵੀ ਦੇਖ ਰਹੇ ਆ ਕਿ ਕਿਸੇ ਤਰ੍ਹਾਂ ਦੋਸ਼ੀ ਦਾ ਪਤਾ ਲੱਗ ਸਕੇ ਆ। ਕਿ ਆਓ ਤੁਹਾਨੂੰ ਮੈਂ ਦੁਕਾਨ ਦਿਖਾ ਲਿਆ ਆ। ਦਿਖਾਓ ਜੀ, ਸਾਧੂ ਰਾਮ ਚਾਂਦਲਾ ਦੀ ਦੁਕਾਨ ਦਿਖਾਓ ਜੀ। ਇਹ ਦੁਕਾਨ ਆ ਜੀ, ਮੰਨਹਾਨਾ ਰੋਡ ਆ ਇਹਨੂੰ ਕਹਿੰਦੇ ਆ। ਇਹ ਦੁਕਾਨ ਹੁਣ ਬੰਦ ਪਈ ਆ। ਮੰਨਹਾਨਾ ਰੋਡ, ਸਾਧੂ ਰਾਮ ਚਾਂਦਲਾ ਜੀ, ਚਾਂਦਲਾ ਹਾਰਡਵੇਅਰ ਸਟੋਰ ਆ। ਤਾਂ ਹੁਣ ਉਹ ਸੀਰੀਅਸ ਆ। ਦੇਖੋ ਫਿਰ ਅਗਲੀ ਕਾਰਵਾਈ ਬਾਰੇ ਜੋ ਪਤਾ ਲੱਗੂਗਾ, ਸੂਚਨਾ ਮਿਲਦੀ ਤੁਹਾਡੇ ਤੱਕ ਪਹੁੰਚਾਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।